ਸਤਿ ਸ਼੍ਰੀ ਅਕਾਲ ਜੀ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਲਖਵਿੰਦਰ ਲੱਕੀ। ਕਿਸਾਨ ਖੇਤੀ ਕਰਦੇ ਨੇ, ਅਕਸਰ ਆਪਾਂ ਦੇਖਦੇ ਹਾਂ ਪੰਜਾਬ ਦੇ ਕਿਸਾਨ ਜਿਹੜੇ ਖੇਤੀ ਕਰਦੇ ਨੇ, ਝੋਨੇ ਤੇ ਜੇ ਕਣਕ ਦੀ ਖੇਤੀ ਜਿਹੜਾ ਆਪਣੇ ਪੰਜਾਬ ਦੇ ਕਿਸਾਨ ਜ਼ਿਆਦਾ ਕਰਦੇ ਨੇ। ਬਹੁਤ ਕਿਸਾਨ ਐਸੇ ਹੁੰਦੇ ਨੇ ਸੋਚਦੇ ਨੇ ਕਿ ਇਹਦੇ 'ਚ ਜ਼ਿਆਦਾ ਮੁਨਾਫਾ ਹੈ, ਪਰ ਜੇ ਗੱਲ ਕਰੀਏ ਆਪਾਂ ਫਸਲੀ ਚੱਕਰ ਦੀ, ਕਾਫੀ ਕਿਸਾਨ ਐਸੇ ਹੁੰਦੇ ਨੇ ਜਿਹੜੇ ਫਸਲੀ ਚੱਕਰ ਤੋਂ ਨਿਕਲਣ ਦੀ ਕੋਸ਼ਿਸ਼ ਕਰਦੇ ਨੇ ਤੇ ਚੰਗਾ ਮੁਨਾਫਾ ਵੀ ਕਮਾਉਂਦੇ ਨੇ। ਮੈਂ ਇਸ ਵਕਤ ਖੜ੍ਹਿਆ ਹੋਇਆ ਇੱਕ ਫੁੱਲਾਂ ਦੇ ਬਾਗ ਦੇ ਵਿੱਚ ਕਹਿ ਲਈਏ, ਫੁੱਲਾਂ ਦੀ ਖੇਤੀ ਕਰਦੇ ਨੇ ਲਖਵਿੰਦਰ ਲਖਵੀਰ ਸਿੰਘ ਜੀ ਗਿੱਲ। ਮੇਰੇ ਹੱਥ 'ਤੇ ਤੁਸੀਂ ਫੁੱਲ ਦੇਖ ਰਹੇ ਹੋ ਤੇ ਫੁੱਲਾਂ ਦੀ ਖੇਤੀ ਕਰਦੇ ਨੇ। ਅਕਸਰ ਆਪਾਂ ਇਹ ਦੇਖਦੇ ਹਾਂ ਕਿ ਕਿਸਾਨ ਜਿਹੜੇ ਝੋਨੇ ਦੇ ਚੱਕਰ 'ਚ ਪੈਂਦੇ ਨੇ ਜਾਂ ਕਣਕ ਦੇ ਚੱਕਰ 'ਚ ਪੈਂਦੇ ਨੇ, ਪਾਣੀ ਦਾ ਲੈਵਲ ਦੀ ਗੱਲ ਕਰੀਏ, ਪਾਣੀ ਦਾ ਲੈਵਲ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਥੱਲੇ ਜਾ ਰਿਹਾ। ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਕਿੰਨਾ ਕੁ ਇਹਨਾਂ ਨੂੰ ਇਸ ਖੇਤੀ ਤੋਂ ਮੁਨਾਫਾ ਹੋ ਰਿਹਾ ਫੁੱਲਾਂ ਦੀ ਖੇਤੀ ਕਰਕੇ ਤੇ ਕਿਹੜੀ ਕਿਹੜੀ ਕਿਸਮ ਦੇ ਜਿਹੜੇ ਫੁੱਲ ਇੱਥੇ ਬੀਜਦੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਲਖਵੀਰ ਗਿੱਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ ਤਾਂ ਤੁਹਾਡਾ Daily Post Punjabi ਤੇ ਜੀ।
ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਤਿ ਸ੍ਰੀ ਅਕਾਲ। Daily Post Punjabi ਵੱਲੋਂ ਤੁਸੀਂ ਸਾਡੇ ਵਿਹੜੇ ਆਏ, ਤੁਹਾਡਾ ਸਵਾਗਤ ਹੈ ਜੀ।
ਅੱਛਾ, ਤਾਂ ਗੱਲ ਕਰ ਰਹੇ ਸੀ ਆਪਾਂ ਫਸਲੀ ਚੱਕਰ ਦੀ, ਕਿੰਨੇ ਕੁ ਸਮੇਂ ਤੋਂ ਤੁਸੀਂ ਇਸ ਫੁੱਲਾਂ ਦੀ ਜਿਹੜੀ ਹੈਗੀ ਖੇਤੀ ਕਰ ਰਹੇ ਹੋ?
ਤਕਰੀਬਨ ਚਾਰ ਕੁ ਸਾਲ ਹੋ ਗਏ ਜੀ ਮੈਨੂੰ ਇਸ ਚੀਜ਼ 'ਚ। ਪਹਿਲਾਂ ਮੈਂ ਬਿਲਕੁਲ ਜਿਵੇਂ ਪਹਿਲਾਂ ਅੱਧੇ ਏਕੜ ਤੋਂ ਸ਼ੁਰੂ ਕਰਕੇ ਇਸ ਟਾਈਮ ਸਾਢੇ ਤਿੰਨ ਏਕੜ 'ਤੇ ਮੈਂ ਲੈ ਕੇ ਆਇਆ, ਹੌਲੀ ਹੌਲੀ ਵਧਾ ਕੇ।
ਹੂੰ ਜੀ। ਹੂੰ ਅੱਛਾ।
ਹਾਂਜੀ, ਜਿਉਂ ਜਿਉਂ ਜਿਵੇਂ ਜਿਵੇਂ ਨੌਲੇਜ ਆਈ ਗਈ, ਪਹਿਲਾਂ ਜਮਾਂ ਹੀ ਨੌਲੇਜ ਨਹੀਂ ਸੀਗੀ ਇਸ ਬਾਰੇ, ਬਸ ਫੁੱਲਾਂ ਦਾ ਜਾਣੀ ਸ਼ੌਂਕ ਸੀਗਾ ਮੈਨੂੰ, ਖੇਤੀ ਸ਼ੌਂਕ ਦੀ ਇਹ।
ਹੂੰ ਅੱਛਾ, ਸ਼ੌਂਕ ਦੀ ਖੇਤੀ ਹੈ ਤੇ ਇੱਥੇ ਕਿਹੜੇ ਕਿਹੜੇ ਕਿਸਮ ਦੇ ਇੱਥੇ ਹੁਣ ਜੇ ਫੁੱਲ ਨੇ, ਆਪਾਂ ਗੈਂਦੇ ਦੇ ਤਾਂ ਦੇਖ ਲਏ, ਗੁਲਾਬ ਵੀ ਹੈਗੇ, ਹੋਰ ਕਿਹੜੀ ਕਿਹੜੀ ਕਿਸਮ ਦੇ ਨੇ ਇੱਥੇ?
ਗੁਲਦੌਦੀ ਮੈਂ ਸ਼ੁਰੂ ਕਰੀ ਹੈ, ਹਜੇ ਪਿਛਲੇ ਸਾਲ ਕਰੀ ਸੀ, ਅਜੇ ਨੌਲੇਜ ਨਹੀਂ ਸੀਗੀ। ਹੌਲੀ ਹੌਲੀ ਐਤਕੀ ਥੋੜ੍ਹਾ ਜਿਹਾ ਹੋਰ ਨੌਲੇਜ ਲੈ ਕੇ ਸ਼ੁਰੂ ਕਰੀਏ। ਗੁਲਦੌਦੀ ਵੀ ਹੋ ਜਾਂਦੀ ਹੈ ਅਤੇ ਜਾਂ ਉਹ ਇੱਕ ਦੋ ਫੁੱਲ ਜਿਹੜੇ ਸੀਜ਼ਨ ਹੀ ਜਿਹੜੇ ਵਿਕਦੇ ਨੇ ਜ਼ਿਆਦਾ, ਉਹ ਕਰ ਸਕਦੇ ਆਪਾਂ, ਜਿਹੜੇ ਆਮ ਮੌਸਮ ਦੇ ਵਿੱਚ ਹੋ ਸਕਦੇ ਨੇ। ਕਿ ਬਹੁਤ ਬਹੁਤ ਸਾਰੇ ਇਹੋ ਜਿਹੇ ਇਹੋ ਜਿਹੇ ਫਲਾਵਰ ਜਿਹੜੇ ਜਿਵੇਂ ਇੰਪੋਰਟਡ ਕਹਿ ਸਕਦੇ ਹਾਂ ਆਪਾਂ, ਗੁਲਦੌਦੀ ਦੀ ਵੀ ਕਿਸਮਾਂ ਨੇ ਜਿਹੜੀਆਂ ਆਪਣੇ ਕੋਲ ਹੁੰਦੀ ਨਹੀਂ ਹੈਗੀ ਉਰੇ, ਉਹਨਾਂ ਲਈ ਸਪੈਸ਼ਲ ਜਾਂ ਗਰੀਨ ਹਾਊਸ ਵਗੈਰਾ ਬਣਾਉਣੇ ਪੈਂਦੇ ਨੇ, ਉਹਨਾਂ ਦੇ ਵਿੱਚ ਹੁੰਦੇ ਨੇ।
ਅੱਛਾ, ਕਿੰਨੀ ਕੁ ਤੁਸੀਂ ਜਗ੍ਹਾ ਤੇ ਜਿਹੜੀ ਹੈਗੀ ਹੈ ਖੇਤੀ ਕਰ ਰਹੇ ਹੋ ਉਹਦੀ ਫੁੱਲਾਂ ਦੀ,
ਤਕਰੀਬਨ ਸਾਢੇ ਤਿੰਨ ਏਕੜ ਨੇ ਇਸ ਟਾਈਮ।
ਤੇ ਸ਼ੁਰੂਆਤ ਕਿੰਨੇ ਕੁ ਤੋਂ ਕੀਤੀ ਸੀਗੀ ਪਹਿਲਾਂ ਪਹਿਲਾਂ?
ਸ਼ੁਰੂਆਤ ਜਿਹੜਾ ਆਪਾਂ ਖੇਤ ਖੜ੍ਹੇ ਜੀ, ਹੁਣ ਗੁਲਾਬ ਆ ਜੀ, ਇਹੀ ਸੀਗਾ ਮੇਰੇ ਕੋਲ ਅੱਧਾ, ਇਹ 'ਚੋਂ ਅੱਧੇ ਏਕੜ 'ਚ ਕਰਿਆ ਸੀਗਾ।
ਅੱਛਾ, ਉਹ ਕਿਉਂ?
ਡਰਦੇ ਡਰਦੇ ਨੇ, ਅਤੇ ਮੈਨੂੰ ਵੀ ਪਤਾ ਹੀ ਨਹੀਂ ਸੀ ਵੀ ਇਹਦਾ ਕੀ ਹੋਊ, ਮੰਡੀਕਰਨ ਕਿਵੇਂ ਹੋਊ, ਵੇਚਣੀ ਕਿਵੇਂ ਨੇ ਫੁੱਲ, ਵੀ ਹੋਣਗੇ ਕਿ ਨਹੀਂ ਹੋਣਗੇ, ਬਿਲਕੁਲ ਨੌਲੇਜ ਨਹੀਂ ਸੀਗੀ। ਪਹਿਲਾਂ ਲਾਏ, ਐਂ ਲੱਗਦਾ ਸੀ ਹੋਣਾ ਹੀ ਨਹੀਂ ਇਹਨਾਂ ਨੇ।
ਹੂੰ
ਫਿਰ ਬਹੁਤ ਮਿਹਨਤ ਕਰੀ, ਮਿਹਨਤ ਕਰਨ ਤੋਂ ਬਾਅਦ ਬਹੁਤ ਅੱਛਾ ਫਲ ਮਿਲਿਆ ਪ- ਪਹਿਲੇ ਸਾਲ ਹੀ।
ਜਿੱਦਾਂ ਕਿ ਤੁਸੀਂ ਸ਼ੁਰੂਆਤ ਕੀਤੀ ਹੋਣੀ, ਆਲੇ ਦੁਆਲੇ ਖੇਤ ਨੇ, ਹੋਰ ਕਿਸਾਨ ਕਹਿੰਦੇ ਹੋਣਗੇ ਯਾਰ ਆਹ ਕਿਹੜਾ ਪੰਗਾ ਲੈ ਲਿਆ ਤੂੰ ਤਾਂ ਐਵੇਂ ਚੱਕਰ 'ਚ ਪੈ ਗਿਆ।
ਖੁਦ ਖੁਦ ਮੇਰੇ ਘਰ ਦੇ ਵੀ ਕਹਿੰਦੇ ਸੀਗੇ ਤੁਸੀਂ ਕਿਹੜੇ ਪੰਗਿਆਂ 'ਚ ਪੈ ਗਏ, ਹੋਣਾ ਕੁਛ, ਇਹ ਬਥੇਰੇ ਇਹੋ ਜਿਹੇ ਪੰਗੇ ਲਈ ਨਹੀਂ ਲਈਦੇ ਹੁੰਦੇ। ਅਤੇ ਪਰ ਉਹ ਨਹੀਂ, ਹੌਲੀ ਹੌਲੀ ਨੌਲੇਜ ਆ ਗਈ ਅਤੇ ਆਪਾਂ ਵਧਾ ਤਾ ਕੰਮ।
ਅੱਛਾ, ਕਿਹੜੇ ਮੌਸਮ 'ਚ ਇਹਨਾਂ ਦੀ ਜਿਹੜੀ ਹੈਗੀ ਲਾਗਤ ਜ਼ਿਆਦਾ ਹੁੰਦੀ ਹੈ ਫੁੱਲਾਂ ਦੀ, ਤੇ ਗਰਮੀ 'ਚ ਇਹਦਾ ਲਾਸ ਹੁੰਦਾ ਜ਼ਿਆਦਾ ਜਾਂ ਸਰਦੀ 'ਚ ਜ਼ਿਆਦਾ ਲਾਸ ਹੁੰਦਾ? ਮੌਸਮ ਕਿੰਨਾ ਕੁ ਤੇ ਡਿਪੈਂਡ ਕਰਦਾ?
ਇਹ ਮੌਸਮ ਨਾਲੋਂ ਜ਼ਿਆਦਾ ਤਿਉਹਾਰਾਂ 'ਤੇ ਜ਼ਿਆਦਾ ਡਿਪੈਂਡ ਕਰਦਾ। ਜਿੱਦਾਂ ਤਿਉਹਾਰ ਨੇ ਆਪਣੇ ਜਾਂ ਗੁਰਪੁਰਬ ਨੇ, ਦੀਵਾਲੀ, ਦੁਸਹਿਰਾ, ਨਰਾਤੇ, ਮੇਨਲੀ ਨਰਾਤੇ। ਨਰਾਤੇ ਪੂਜਨ ਦੇ ਵਿੱਚ ਜਿਹੜੀ ਪੂਜਾ ਹੁੰਦੀ, ਜਿਹੜੀ ਪੂਜਾ ਹੁੰਦੀ ਹੈ ਮੇਨ ਮੰਦਰਾਂ ਦੇ ਵਿੱਚ ਪੂਜਾ ਜਾਂ ਗੁਰਦੁਆਰੇ 'ਚ ਵੀ ਆਪਾਂ ਅੱਜ ਕੱਲ੍ਹ ਬਹੁਤ ਜ਼ਿਆਦਾ ਸਜਾਵਟ ਹੁੰਦੀ ਹੈ, ਨਗਰ ਕੀਰਤਨ ਹੁੰਦੇ ਨੇ, ਉੱਥੇ ਜ਼ਿਆਦਾ ਵਰਤੋਂ ਹੁੰਦੀ ਹੈ ਇਹਨਾਂ ਦੀ।
ਤੇ ਇੱਥੇ
ਅਤੇ ਇਹਦਾ ਜਿਹੜਾ ਮੇਨ ਮੌਸਮ ਆ, ਜਿਹੜਾ ਕਹਿ ਲਓ ਸੀਜ਼ਨ ਕਹਿ ਲਓ ਜਿਹਨੂੰ ਕਹਿ ਲਓ, ਉਹ ਹੈਗਾ ਜੀ ਜਿਹੜੇ ਨਰਾਤੇ ਆਪਣੇ ਦੁਸਹਿਰੇ ਵਾਲੇ ਕਹਿੰਦੇ ਆਪਾਂ, ਨਰਾਤਿਆਂ ਤੋਂ ਲੈ ਕੇ ਦੀਵਾਲੀ ਜਿਵੇਂ ਆਹ ਦਸੰਬਰ ਤੱਕ, ਇਹ ਮੇਨ ਇਹਦਾ ਹੈਗਾ ਇਹ ਸੀਜ਼ਨ।
ਅੱਛਾ, ਗੱਲ ਹੁਣ ਇੱਥੇ ਆ ਜਾਂਦੀ ਹੈ ਮੁਨਾਫੇ ਦੀ, ਕਿੰਨਾ ਕੁ ਮੁਨਾਫਾ ਹੋ ਜਾਂਦਾ ਇਸ ਕੰਮ ਦੇ ਵਿੱਚ? ਕਿਉਂਕਿ ਮੈਂ ਗੱਲ ਸ਼ੁਰੂ ਇੱਥੋਂ ਕਰੀ ਸੀਗੀ ਵੀ ਕਿਸਾਨ ਜਿਹੜੇ ਜ਼ਿਆਦਾਤਰ ਝੋਨਾ ਕਣਕ ਦੇ ਚੱਕਰ 'ਚ ਪਏ ਰਹਿੰਦੇ ਨੇ, ਕਾਫੀ ਕਿਸਾਨ ਨੇ ਜਿਹੜੇ ਨਿਕਲਣ ਦੀ ਕੋਸ਼ਿਸ਼ ਵੀ ਕਰਦੇ ਨੇ।
ਕਰਦੇ ਨੇ ਜੀ। ਵੈਸੇ ਅੱਜ ਕੱਲ੍ਹ ਤਾਂ ਬਹੁਤ ਜ਼ਿਆਦਾ ਲੋਕ ਨਵੇਂ ਮੁੰਡੇ ਵੀ ਬਹੁਤ ਲੱਗੇ ਹੋਏ ਨੇ ਵੀ ਕੁਛ ਨਾ ਕੁਛ ਨਵਾਂ ਕਰਿਆ ਜਾਵੇ। ਡਰਦੇ ਵੀ ਨੇ ਕਿਉਂਕਿ ਆਪਣੀ ਸਥਿਤੀਆਂ ਪੰਜਾਬ ਦੀਆਂ ਇੰਨੀਆਂ ਬਾਹਲਾ ਬਾਹਲੀਆਂ ਵਧੀਆ ਨਹੀਂ ਹੈਗੀਆਂ ਵੀ ਹਰੇਕ ਕੋਲ ਵੀ ਬਹੁਤ ਜ਼ਿਆਦਾ ਪੈਸਾ ਨਹੀਂ ਹੈਗਾ, ਜਾਂ ਕਹਿ ਲਓ ਵੀ ਕਹਿ ਲਓ ਵੀ ਕਰਜ਼ੇ ਦੇ ਮਾਰੇ ਹੋਏ ਨੇ ਲੋਕ, ਨਿਕਲ ਵੀ ਨਹੀਂ ਰਹੇ, ਉਸੇ ਚੱਕਰ ਦੇ ਵਿੱਚ ਫਸੇ ਨੇ, ਉੱਥੇ ਉਹਨਾਂ ਦਾ ਸਰਕਲ ਚੱਲੀ ਜਾਂਦਾ।
ਅੱਛਾ, ਪੰਜਾਬ ਦੀ ਗੱਲ ਕਰੀਏ, ਪੰਜਾਬ 'ਚ ਕਿੰਨੀ ਕੁ ਲਾਗਤ ਹੈਗੀ ਫੁੱਲਾਂ ਦੀ ਤੇ ਕਿੰਨੇ ਕੁ ਸਾਰੇ ਫੁੱਲ ਪੰਜਾਬ 'ਚ ਆਪਣੇ ਏਰੀਏ 'ਚ ਪੈਦਾ ਹੁੰਦੇ ਨੇ ਜਾਂ ਕਿਤੋਂ ਬਾਹਰੋਂ ਵੀ ਆਉਂਦੇ ਨੇ?
ਨਹੀਂ, ਪੰਜਾਬ ਤਾਂ ਮੈਂ ਤੁਹਾਨੂੰ ਦੱਸਿਆ ਪੱਚੀ ਤੋਂ ਤੀਹ ਪਰਸੈਂਟ ਫੁੱਲ ਪੈਦਾ ਹੁੰਦੇ ਨੇ ਪੰਜਾਬ 'ਚ ਤਾਂ ਜੀ। ਸੱਤਰ ਪਰਸੈਂਟ ਤਕਰੀਬਨ, ਜੋ ਮੇਰਾ ਮੰਨਣਾ, ਜਿੰਨਾ ਕੁ ਮੇਰਾ ਤਜਰਬਾ ਤਿੰਨ ਚਾਰ ਸਾਲ, ਸੱਤਰ ਪਰਸੈਂਟ ਫੁੱਲ ਬਾਹਰੋਂ ਹੀ ਆਉਂਦਾ, ਚਾਹੇ ਉਹ ਜਿਹਨੂੰ ਇੰਗਲਿਸ਼ ਫੁੱਲ ਕਹਿ ਲਓ ਜਾਂ ਇੰਪੋਰਟਡ ਫੁੱਲ ਕਹਿ ਲਓ, ਚਾਹੇ ਆਹ ਨੋਰਮਲ ਫੁੱਲ ਵੀ, ਚਾਹੇ ਗੇਂਦਾ ਵੀ, ਗੁਲਾਬ ਵੀ, ਇਹ ਵੀ ਮੋਸਟਲੀ ਹਰਿਆਣੇ ਤੋਂ ਆਉਂਦਾ ਗੇਂਦਾ ਤਾਂ ਰੋਜ਼ ਡੇਲੀ ਟਰੱਕਾਂ ਟਰੱਕ।
ਡੇਲੀ ਆਉਂਦਾ,
ਹਾਂਜੀ ਹਾਂਜੀ, ਹਰਿਆਣਾ ਮੰਡੀ ਹੈ ਇੱਥੇ ਆਪਣੇ, ਉੱਥੋਂ ਸਾਰੇ ਸਪਲਾਈ ਹੁੰਦਾ ਆਪਣੇ ਪੰਜਾਬ 'ਚ। ਪੰਜਾਬ ਦੇ ਕਿਸਾਨ ਵੀ ਵੈਸੇ ਬਹੁਤ ਜ਼ੋਰ ਮਾਰ ਰਹੇ ਨੇ, ਕੰਪੀਟੀਸ਼ਨ 'ਚ ਵੀ ਆ ਜਾਂਦੇ, ਕਿਉਂਕਿ ਉੱਥੋਂ ਸਸਤਾ ਫੁੱਲ ਆ ਜਾਂਦਾ, ਫਿਰ ਉਹਦੀ ਮਾਰ ਹੀ ਪੈ ਜਾਂਦੀ ਹੈ।
ਫਿਰ ਆਪਾਂ ਨੂੰ ਲਾਸ ਹੋ ਜਾਂਦਾ ਉੱਥੇ ਆ ਕੇ।
ਈਵਨ ਕਿ ਸਾਡੇ ਜਿਹੜੇ ਪੱਕੇ ਦੁਕਾਨਦਾਰ ਨੇ ਉਹ ਵੀ ਕਈ ਵਾਰ ਕਹਿੰਦੇ ਨੇ ਲੈ ਆਇਓ, ਉਹਨਾਂ ਨੂੰ ਸਸਤਾ ਮਿਲ ਜਾਂਦਾ।
ਅੱਛਾ, ਮੇਰੇ ਦਿਮਾਗ 'ਚ ਇੱਕ ਸਵਾਲ ਆ ਰਿਹਾ ਸੀਗਾ, ਪਹਿਲੇ ਦਿਨ ਜਦੋਂ ਤੁਸੀਂ ਫੁੱਲ ਤੋੜ ਕੇ ਲੈ ਕੇ ਗਏ ਹੋ ਮੰਡੀ ਦੇ ਵਿੱਚ ਜਾਂ ਕਿਸੇ ਦੁਕਾਨਦਾਰ ਕੋਲ ਲੈ ਕੇ ਗਏ ਸੀਗੇ, ਉਦਣ ਕੀ ਮਨ 'ਚ ਸੀਗਾ ਯਾਰ ਵੀ ਇਹ ਲੈ ਕੇ ਤਾਂ ਚੱਲੇ ਆ, ਵੀ ਅਗਲਾ ਲਊਗਾ ਕਿ ਨਹੀਂ ਲਊਗਾ?
ਉਹ ਮੈਂ ਭੁੱਲ ਨਹੀਂ ਸਕਦਾ। ਉਹ ਮੈਂ ਪਹਿਲਾਂ ਲਾਉਣ ਵੇਲੇ, ਚਲੋ ਜਦੋਂ ਫੁੱਲ ਹੋਏ, ਮੈਂ ਇਹ ਵੀ ਪਹਿਲੇ ਦਿਨ ਫੁੱਲ ਤੋੜੇ, ਪਹਿਲੇ ਦਿਨ ਤਾਂ ਚਲੋ ਪੰਜ ਚਾਰ ਫੁੱਲ ਜਿਵੇਂ ਆਪਾਂ ਤੋੜ ਕੇ ਮੱਥਾ ਟੇਕ ਕੇ ਆਏ, ਪਰਮਾਤਮਾ ਨੂੰ ਸ਼ੁਕਰਾਨਾ ਕਰਿਆ ਵੀ ਇਹ ਨਵਾਂ ਨਵੀਂ ਚੀਜ਼ ਦਾ ਆਪਣੇ ਕੋਲ ਫੁ ਨਵੀਂ ਖੇਤੀ ਕਰੀ ਹੈ।
ਹੂੰ ਹੂੰ
ਉਸ ਤੋਂ ਬਾਅਦ ਮੈਂ ਜਦੋਂ ਥੋਏ ਪੰਜ ਸੱਤ ਕਿਲੋ ਫੁੱਲ ਹੋਣਗੇ ਵੱਧ ਤੋਂ ਵੱਧ, ਮੈਨੂੰ ਲੱਗਦਾ ਸ਼ਾਇਦ, ਮੇਰੇ ਯਾਦ ਨਹੀਂ ਹੈਗਾ, ਮੈਂ ਲੈ ਕੇ ਗਿਆ।
ਅੱਛਾ,
ਜਿਵੇਂ ਆਪਾਂ ਕਹਿੰਦੇ ਪੰਜਾਬੀ 'ਚ ਸੰਗਦਾ ਜਿਹਾ, ਵੀ ਮੈਂ ਕਿਹਾ ਯਾਰ ਪਤਾ ਨਹੀਂ ਇਹ ਕਿਵੇਂ ਵਿਕਣਗੇ, ਇਹ ਕਿਵੇਂ ਪੁੱਛਾਂ ਉਹਨਾਂ ਨੂੰ।
ਅੱਛਾ,
ਹਾਂਜੀ, ਮੈਂ ਕਿਹਾ ਬਾਈ ਫੁੱਲ ਨੇ ਆਪਣੇ ਲਾਏ ਹੋਏ ਵੀ ਲੈ ਲੈਂਗੇ ਉਹ? ਕਹਿੰਦੇ ਜੀ ਲਿਆਓ, ਜਿੰਨੇ ਮਰਜ਼ੀ ਲਿਆਓ। ਅਤੇ ਉਸ ਦਿਨ ਤੋਂ ਬਸ ਮੇਰੇ ਉਹ ਗੱਲ ਤੋਂ ਬਾਅਦ ਮੁੜ ਕੇ ਮੈਂ ਖੁੱਲ੍ਹ ਗਿਆ। ਫਿਰ ਮੈਂ ਜਿੱਦਾਂ ਮੇਰੇ ਦੋ ਸ਼ਹਿਰ ਪੈਂਦੇ ਨੇ, ਖੰਨਾ, ਗੋਬਿੰਦਗੜ੍ਹ, ਹੁਣ ਖੰਨੇ ਦੇ ਔਰ ਗੋਬਿੰਦਗੜ੍ਹ ਦੇ ਤਕਰੀਬਨ ਸਾਰੇ ਫੁੱਲਾਂ ਵਾਲੇ ਮੇਰੇ ਕੋਲ ਮੇਰੇ ਨਾਲ ਜੁੜੇ ਹੋਏ ਨੇ।
ਮਾਰਕੀਟ ਬਣ ਗਈ ਹੁਣ ਤੁਹਾਡੀ।
ਹਾਂਜੀ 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 ਮੇਰੇ ਤੋਂ ਉਹਨਾਂ ਦੇ ਫੁੱਲ ਨਹੀਂ ਪੂਰੇ ਹੁੰਦੇ, ਜਿੱਦਾਂ ਜੇ ਮੈਂ ਸਹੀ ਮਾਇਨੇ 'ਚ ਕਹਾਂ।
ਅੱਛਾ ਅੱਛਾ, ਮੌਸਮ ਦੀ ਕਿੰਨੀ ਕੁ ਮਾਰ ਪੈਂਦੀ ਹੈ?
ਹਾਂਜੀ,
ਜਿਵੇਂ ਮੀਂਹ ਕਣੀ ਆ ਗਈ, ਜਿਵੇਂ ਹੁਣ ਸਰਦੀ ਦਾ ਸੀਜ਼ਨ ਸ਼ੁਰੂ ਹੋ ਗਿਆ, ਅੱਜ ਦੀ ਗੱਲ ਕਰੀਏ ਤਾਂ ਧੁੱਪ ਧੁੱਪ ਵੀ ਨਹੀਂ ਨਿਕਲ ਰਹੀ ਹੈਗੀ, ਉਦੋਂ ਕਿੰਨਾ ਕੁ ਜ਼ਿਆਦਾ ਨੁਕਸਾਨ ਹੁੰਦਾ?
ਬਹੁਤ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਦੇਖੋ ਜੀ, ਬਾਕੀ ਸਾਰਾ ਸਾਲ ਤਾਂ ਐਵਰੇਜ ਰਹਿੰਦਾ ਇਹਦਾ, ਮਤਲਬ ਮੇਨ ਹੁੰਦਾ ਸੀਜ਼ਨ ਆਹ ਜਿਹੜਾ ਹੁਣ ਸੀਜ਼ਨ ਜਿਹਦਾ ਵਧੀਆ ਸੀਜ਼ਨ ਲੱਗ ਗਿਆ ਇਹ 'ਚ, ਉਹ ਮਾਲਾ ਮਾਲ ਹੋ ਜਾਂਦਾ। ਉਸ ਤੋਂ ਬਾਅਦ ਸੀਜ਼ਨ ਐਵਰੇਜ ਰਹਿੰਦਾ, ਤੁਹਾਡਾ ਖਰਚਾ ਪਾਣੀ ਨਿਕਲ ਜਾਂਦਾ, ਕੁਛ ਤੁਹਾਡਾ ਵਧੀਆ ਜਾਣੀ ਪੈਸੇ ਬਣ ਜਾਂਦੇ ਨੇ। ਜਾਣੀ ਇਹ ਕਹੀ ਵੀ ਬੰਪਰ ਆ ਜਿਹੜਾ ਬੰਪਰ ਸੀਜ਼ਨ ਹੈਗਾ, ਇਹੀ ਮਹੀਨੇ ਨੇ ਜਿਹੜੇ ਜਿਵੇਂ ਦੀਵਾਲੀ ਦੁਸਹਿਰਾ ਜਿਵੇਂ ਕਹਿ ਸਕਦੇ ਹੋ, ਇਹ ਇੱਕ ਦੋ ਮਹੀਨੇ 'ਚ ਬੰਪਰ ਹੁੰਦਾ।
ਲੇਬਰ ਦੀ ਕਿੰਨੀ ਕੁ ਲੋੜ ਪੈਂਦੀ ਹੈ ਇਹਦੇ ਤੇ?
ਬਹੁਤ ਜ਼ਿਆਦਾ ਜੀ।
ਅੱਛਾ
ਲੇਬਰ ਤਾਂ ਪੈਣੀ ਓ ਪੈਣੀ ਆ, ਇਹਦੀ ਗੁਡਾਈ ਵੀ ਕਰਨੀ ਪੈਂਦੀ ਆ, ਜਿੱਦਾਂ ਮਿੱਟੀ ਲਾਉਣੀ ਹੈ, ਤੋੜਨੇ ਨੇ ਫੁੱਲ, ਡੇਲੀ ਲੇਬਰ ਦੀ ਡੇਲੀ ਲੋੜ ਹੈ ਇਹਦੇ ਵਿੱਚ ਤਕਰੀਬਨ। ਜਿਵੇਂ ਹੁਣ ਮੇਰੇ ਕੋਲ ਮੈਨੂੰ ਜੇ ਮੇਰੇ ਜਦੋਂ ਸਾਰੇ ਫੁੱਲ ਚੱਲਦੇ ਨੇ, ਤਿੰਨ ਚਾਰ ਬੰਦੇ, ਪੰਜ ਬੰਦੇ ਮੇਰੇ ਕੋਲ ਪੱਕੇ ਲੱਗੇ ਹੁੰਦੇ ਨੇ, ਲੇਡੀਜ਼ ਵੀ ਹੁੰਦੀਆਂ ਨੇ ਕਈ ਵਾਰ।
ਅੱਛਾ,
ਡੇਲੀ ਤੋੜਨਾ ਫੁੱਲ ਤਾਂ ਚਾਹੀਦੇ ਨੇ।
ਤੁਹਾਡੀ ਗੈਰ ਹਾਜ਼ਰੀ 'ਚ ਫਿਰ ਜੇ ਤੁਸੀਂ ਨਹੀਂ ਹੈਗੇ ਤਾਂ ਕੌਣ ਫਿਰ ਦੇਖ ਰੇਖ ਕਰਦਾ ਹੋਰ?
ਨਹੀਂ, ਮੇਰੇ ਬੰਦੇ ਦੋ ਜਾਣੀ ਪੱਕੇ ਨੇ, ਜਿਹੜੇ ਪੱਕੇ ਦੋ ਉਹ ਪੱਕੇ ਹੀ ਨੇ, ਬਾਕੀ ਉਹ ਤੋਂ ਇਲਾਵਾ ਦੋ ਤਿੰਨ ਬੰਦੇ ਕਈ ਵਾਰ ਲੋੜ ਪਈ ਤਾਂ ਉਹ ਵਧਾ ਵੀ ਲਈਦੇ ਨੇ, ਘਟਾ ਵੀ ਲਈਦੇ ਨੇ।
ਅੱਛਾ, ਇੱਕ ਹੋਰ ਚੀਜ਼ ਇੱਥੇ ਆਉਂਦੀ ਹੈ ਵੀ ਰੇਹ ਵਗੈਰਾ ਦੀ ਇਹਨੂੰ ਲੋੜ ਪੈਂਦੀ ਹੈ? ਜਿਵੇਂ ਬਾਕੀ ਫਸਲਾਂ ਨੂੰ ਕਾਫੀ ਖਾਦਾਂ ਵਗੈਰਾ ਵੀ ਪੈਂਦੀਆਂ ਨੇ, ਸਪਰੇਅ ਵਗੈਰਾ ਕੁਛ ਇਸ ਤਰ੍ਹਾਂ ਦੀ ਇੱਥੇ ਵੀ ਲੋੜ ਪੈਂਦੀ ਹੈ?
ਵੈਸੇ ਉਹ ਤਾਂ ਤੁਸੀਂ ਨਾ ਮਾਤਰੇ ਮੰਨੋ, ਬਹੁਤ ਘੱਟ, ਯੂਰੀਆ ਦੀ ਤਾਂ ਬਹੁਤ ਲੋੜ ਘੱਟ ਹੈ ਇਹਨਾਂ ਨੂੰ, ਕਿਉਂਕਿ ਨੈਚੁਰਲ ਫਸਲ ਆ।
ਜੀ,
ਮੈਂ ਨੈਚੁਰਲ ਫਸਲ ਹੋਣ ਦੇ ਨਾਲ ਨਾਲ ਇਹ ਥੋੜ੍ਹੀ ਬਹੁਤੀ ਮਤਲਬ ਕਹਿ ਲਓ ਖੁਰਾਕ ਨਾਲ ਚੱਲ ਜਾਂਦਾ ਕੰਮ।
ਚੱਲ ਜਾਂਦਾ ਕੰਮ।
ਹਾਂਜੀ ਹਾਂਜੀ ਹਾਂਜੀ।
ਅੱਛਾ, ਜਿਵੇਂ ਪਾਣੀ ਪੂਣੀ ਦੀ ਫਿਰ ਕਿੰਨੀ ਕੁ ਲੋੜ ਪੈਂਦੀ ਆ? ਹੁਣ ਇਸ ਟਾਈਮ ਤਾਂ ਵੈਸੇ ਮੈਨੂੰ ਲੱਗਦਾ ਖੇਤ ਗਿੱਲਾ ਹੀ ਹੈ।
ਪਾਣੀ, ਹਾਂਜੀ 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 ਪਾਣੀ ਵੈਸੇ ਜੇ ਤੁਸੀਂ ਮੰਨੋ ਵੀ ਬਹੁਤ ਘੱਟ ਲੋੜ ਪੈਂਦੀ ਹੈ, ਪਰ ਪੈਂਦੀ ਲੋੜ ਨਾ ਤਾਂ ਇਹਨੂੰ ਸੁੱਕਾ ਰੱਖ ਸਕਦੇ ਨਾ ਇਹਨੂੰ ਗਿੱਲ- ਨਾ ਇਹਨੂੰ ਵੱਧ ਪਾਣੀ ਰੱਖ ਸਕਦੇ ਹਾਂ। ਇਹਨੂੰ ਕਹਿ ਲਓ ਵੀ ਨਮੀ ਵਾਲਾ ਚਾਹੀਦਾ, ਬਹੁਤ ਥੋੜ੍ਹੀ ਨਮੀ ਚਾਹੀਦੀ ਔਰ ਉਨੀ ਕੁ ਚਾਹੀਦੀ ਹੈ।
ਤੇ ਇੱਕ ਬੂਟੇ ਦੀ ਇਹਦੀ ਫੁੱਲਾਂ ਦਾ ਜਿਹੜਾ ਬੂਟਾ, ਇਹਦੀ ਲਾਈਫ ਕਿੰਨੀ ਕੁ ਹੁੰਦੀ ਹੈ ਕਿ ਰੈਗੂਲਰ ਇਹ ਤੋਂ ਟੁੱਟਦੇ ਹੀ ਰਹਿੰਦੇ ਨੇ?
ਇਹ ਲਾਈਫ ਮੰਨ ਲਓ ਤੁਸੀਂ ਇਹ ਸੱ ਕੁਛ ਇਹੋ ਜਿਹੀਆਂ ਕਿਸਮਾਂ ਜਿਹੜੀ ਸੱਤਰ ਤੋਂ ਅੱਸੀ ਦਿਨ ਤੇ ਚੱਲ ਪੈਂਦੀ, ਕੁਛ ਨੱਬੇ ਦਿਨ ਤੇ ਚੱਲ ਪੈਂਦੀਆਂ ਨੇ। ਉਸ ਤੋਂ ਬਾਅਦ ਉਹ ਦੋ ਕੁ ਮਹੀਨੇ ਚੱਲਦੇ ਰਹਿੰਦੇ ਨੇ, ਕੋਈ ਦੋ ਡੇਢ ਢਾਈ ਇੱਦਾਂ ਚ ਚੱਲ ਪੈਂਦੇ ਨੇ, ਕੋਈ ਵੱਧ ਵੀ ਵੱਧ ਵੀ ਦੇ ਜਾਂਦੇ ਨੇ, ਕੁਛ ਕੁਛ ਘੱਟ ਵੀ ਰਹਿ ਜਾਂਦੇ ਨੇ ਕਦੇ। ਬਾਕੀ ਆਪਣੀ ਸੰਭਾਲ 'ਤੇ ਆ, ਕਈ ਵਾਰ ਮੌਸਮ ਵਧੀਆ ਟਾਈਮ ਵੱਧ ਲਾਇਆ ਜਾਂਦਾ, ਮੌਸਮ ਨਹੀਂ ਮਾੜਾ ਹੈਗਾ ਤਾਂ ਛੇਤੀ ਖਤਮ ਹੋ ਜਾਂਦੀ, ਇੱਕ ਦੋ ਤੜਾਈਆਂ ਦੇ ਕੇ ਖਤਮ ਹੋ ਜਾਂਦੀ ਹੈ।
ਪਨੀਰੀ ਵਗੈਰਾ ਇਹਦੀ ਆਰਾਮ ਨਾਲ ਮਿਲ ਜਾਂਦੀ ਹੈ ਈਜ਼ੀਲੀ?
ਮਿਲ ਤਾਂ ਜਾਂਦੀ ਹੈ, ਪਰ ਹੁਣ ਜਿੱਦਾਂ ਇਹ ਪਨੀਰੀ ਮੋਸਟਲੀ ਮੈਂ ਤਾਂ ਉਰੋਂ ਕਦੇ ਲਈ ਨਹੀਂ, ਬਾਹਰੋਂ ਹੀ ਆਉਂਦੀ ਹੈ ਇਹ, ਕਲਕੱਤੇ ਤੋਂ ਹੀ ਆਉਂਦੀ ਹੈ ਮੇਰੀ ਜਿੰਨੀ ਪਨੀਰੀ, ਜਿੰਨੀ ਵਾਰੀ ਫੁੱਲ ਆਏ ਨੇ ਮੈਂ ਸਾਰੀ ਕਲਕੱਤੇ।
ਅੱਛਾ, ਕਲਕੱਤੇ ਤੋਂ ਇੰਨੀ ਕਾਫੀ ਦੂਰੋਂ ਆਉਂਦੀ ਫਿਰ ਤਾਂ।
ਹਾਂਜੀ, ਇਹ ਬਾਏ ਏਅਰ, ਬਾਏ ਟ੍ਰੇਨ
ਅੱਛਾ, ਬਾਈ ਟ੍ਰੇਨ ਆਉਂਦੀ ਆ।
ਉੱਥੇ ਕਲਕੱਤੇ। ਹੁਣ ਕੁਛ ਮੇਰੇ ਨਾਲ ਵੀ ਹੁਣ ਲਿੰਕ ਹੋ ਕੇ ਮੈਂ ਸਿੱਧੀ ਮੰਗਾ ਲੈਂਦਾ, ਪਰ ਜਿਹੜੇ ਹੁਣ ਸਾਡੇ ਪੁਰਾਣੇ ਬੰਦੇ ਜੁੜੇ ਨੇ, ਜਿਹੜੇ ਵੱਧ ਖੇਤੀ ਕਰਦੇ ਨੇ, ਪੁਰਾਣੇ ਕਰਦੇ ਨੇ, ਮੈਂ ਉਹਨਾਂ ਨਾਲ ਲਿੰਕ ਰੱਖਿਆ, ਉਹ ਆਪੇ ਮੰਗਵਾ ਕੇ ਦੇ ਦਿੰਦੇ ਨੇ।
ਹੂੰ ਹੂੰ
ਉਹ ਦੱਸ ਦਿੰਦੇ ਨੇ ਵੀ ਇੰਨੀ ਤਰੀਕ ਨੂੰ ਆਪਣਾ ਮੰਗਵਾਉਣੀ, ਤੁਸੀਂ ਦੱਸੋ ਕਿੰਨੀ ਮੰਗਵਾਉਣੀ ਹੈ।
ਹੂੰ। ਅੱਛਾ, ਇੱਥੇ ਗੱਲ ਆ ਜਾਂਦੀ ਜਿਵੇਂ ਕੁਝ ਫਸਲਾਂ ਤੇ ਤਾਂ ਐਮ ਐਸ ਪੀ ਵਗੈਰਾ ਹੁੰਦੀ ਹੈ, ਇਹਦੇ ਤੇ ਕੁਝ ਹੈ ਇਸ ਤਰ੍ਹਾਂ ਦਾ ਕੋਈ ਸਰਕਾਰ ਦੀ ਕੋਈ ਪਾਲਿਸੀ ਕਦੀ ਕੁਝ ਕੋਈ ਬਣਾਈ ਹੋਵੇ, ਸਰਕਾਰਾਂ ਦੇ ਧਿਆਨ 'ਚ ਹੋਵੇ ਇਹ ਚੀਜ਼?
ਨਹੀਂ ਨਹੀਂ, ਕੋਸ਼ਿਸ਼ ਅਸੀਂ ਅਸੀਂ ਕਰੀਏ। ਪਿਛਲੇ ਸਾਲ ਅਸੀਂ ਜਿਵੇਂ ਫਲਾਵਰ ਆਰਗੇਨਾਈਜੇਸ਼ਨ ਅਸੀਂ ਬਣਾਈ ਹੈ ਆਪਣੀ ਯੂਨੀਵਰਸਿਟੀ ਦੇ ਅੰਡਰ, ਉਹ ਸਾਰੇ ਪੰਜਾਬ 'ਚੋਂ ਅਸੀਂ ਮੈਂਬਰ ਹਾਂ। ਸਾਡੇ ਪ੍ਰਧਾਨ ਜੀ ਨੇ ਆਪਣੇ ਸ਼ੇਰਗਿੱਲ ਸਾਹਿਬ, ਅਤੇ ਉਹਦੇ ਅੰਡਰ ਅਸੀਂ ਕਈ ਵਾਰ ਸਰਕਾਰ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰੀ ਹੈ ਵੀ ਇਹਦਾ ਕੋਈ ਸਾਨੂੰ ਪ੍ਰੋਪਰ, ਜਿੱਦਾਂ ਲੁਧਿਆਣਾ ਹੈ, ਬਹੁਤ ਵੱਡੀ ਮੰਡੀ ਹੈ ਲੁਧਿਆਣਾ ਫਲਾਵਰ ਦੀ, ਵੀ ਉੱਥੇ ਤੁਹਾਨੂੰ ਕੋਈ ਪ੍ਰੋਪਰ ਮੰਡੀ ਦੇ ਦਿਓ।
ਅੱਛਾ, ਤੇ ਐਗਰੀਕਲਚਰ ਯੂਨੀਵਰਸਿਟੀ ਆ ਉੱਥੇ ਲੁਧਿਆਣੇ, ਤੇ ਉੱਥੋਂ ਕੋਈ ਜਿਵੇਂ ਮਾਹਰ ਹੁੰਦੇ ਨੇ ਫਸਲਾਂ ਦੇ ਮਾਹਰ, ਉਹ ਵੀ ਆਉਂਦੇ ਰਹਿੰਦੇ ਨੇ ਤੁਹਾਡੇ ਕੋਲ ਕੋਈ ਵੀ ਉਹਨਾਂ ਦੀ ਰਾਏ?
ਹਾਂਜੀ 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 ਅਸੀਂ ਵੀ ਜਾਂਦੇ ਰਹਿੰਦੇ ਹਾਂ, ਉਹ ਵੀ ਆਉਂਦੇ ਰਹਿੰਦੇ ਨੇ। ਖੇਤੀਬਾੜੀ ਜਿਵੇਂ ਆਪਣੀ ਮਹਿਕਮਾ ਖੰਨੇ, ਇਹ ਵੀ ਮੇਰੇ ਕੋਲ ਆਉਂਦੇ ਰਹਿੰਦੇ ਨੇ।
ਹੂੰ
ਕਈ ਵਾਰ ਸਬਸਿਡੀ ਦੀ ਕੋਈ ਆ ਜਾਂਦੀ ਹੈ ਤਾਂ ਉਹ ਮੈਨੂੰ ਦੱਸ ਦਿੰਦੇ ਨੇ। ਕਈ ਵਾਰ ਕੋਈ ਨਵੀਂ ਚੀਜ਼ ਫੁੱਲਾਂ ਬਾਰੇ ਕੋਈ ਦਵਾਈ ਜਾਂ ਕੁਛ ਆਉਂਦੀ, ਉਹ ਮੈਨੂੰ ਸਮੇਂ ਸਮੇਂ 'ਤੇ ਮੇਰੇ ਨਾਲ ਹੈਗੇ ਨੇ ਕਨੈਕਟ 'ਚ ਮੇਰੇ।
ਅੱਛਾ, ਪਹਿਲੇ ਦਿਨ ਜਿਵੇਂ ਤੁਸੀਂ ਕਹਿੰਦੇ ਵੀ ਪਹਿਲਾਂ ਕਾਫੀ ਮੁਨਾਫਾ ਹੋਇਆ, ਕੋਈ ਸੀਜ਼ਨ ਐਸਾ ਵੀ ਨਿਕਲਿਆ ਵੀ ਉਹਦੇ 'ਚ ਤੁਹਾਨੂੰ ਨਮੋਸ਼ੀ ਹੋਈ ਹੋਵੇ, ਯਾਰ ਵੀ ਆਹ ਤਾਂ ਕੰਮ ਖਰਾਬ ਹੋ ਗਿਆ ਮੇਰਾ ਹੁਣ?
ਹਾਂਜੀ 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 ਹੋ ਜਾਂਦਾ ਜੀ, ਹੋ ਜਾਂਦਾ। ਪਰ ਜਦੋਂ ਜਿਹੜੀ ਚੀਜ਼ ਸ਼ੌਂਕ ਔਰ ਚਾਅ ਹੁੰਦਾ ਹੈ ਜਾਂ ਪੋਜ਼ੀਟਿਵ ਹੁੰਦੇ ਆਪਾਂ, ਫਿਰ ਜੇ ਘਾਟੇ ਵਾਧੇ ਤਾਂ ਚੱਲਦੇ ਰਹਿੰਦੇ ਨੇ। ਇਹ ਤਾਂ ਇਹ ਤਾਂ ਹਰ ਹਰ ਬਿਜ਼ਨਸ ਦੇ ਵਿੱਚ, ਖੇਤੀਬਾੜੀ ਦਾ ਨਾਲੇ ਖਾਸ ਕਰਕੇ, ਵੈਸੇ ਹਰ ਬਿਜ਼ਨਸ ਦੇ ਵਿੱਚ ਘਾਟੇ ਵਾਧੇ ਚੱਲਦੇ ਰਹਿੰਦੇ ਨੇ।
ਘਾਟੇ ਵਾਧੇ ਦਾ।
ਮੇਰਾ ਵੀ ਇੱਕ ਸਾਲ ਇਹੋ ਜਿਹਾ ਲੰਘਿਆ, ਅਸੀਂ ਮਤਲਬ ਪਿਛਲੇ ਤੋਂ ਪਿਛਲਾ ਸਾਲ, ਪਿਛਲੇ ਸਾਲ ਦੇਖੋ ਵੀ ਘਾਟਾ ਹੀ ਮੰਨਾਂਗੇ, ਫਸਲ ਬੰਪਰ ਹੋਈ ਪਿਛਲੇ ਸਾਲ, ਪਰ ਰੇਟ ਨਹੀਂ ਮਿਲਿਆ ਕਿਉਂਕਿ ਬਾਹਰੋਂ ਫਸਲ ਇੰਨੀ ਜ਼ਿਆਦਾ ਆ ਗਈ ਪੰਜਾਬ ਦੇ ਵਿੱਚ, ਰੇਟ ਬਿਲਕੁਲ ਡਾਊਨ।
ਹੂੰ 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 ਅੱਛਾ
ਉਹ ਫਸਲ ਮੈਨੂੰ ਇੱਕ ਕਿੱਲਾ ਮੈਨੂੰ ਮਤਲਬ ਬਸ ਫਸਲ ਵਾਹੁਣੀ ਪਈ ਹੈ, ਇੱਦੋਂ ਵੀ ਜ਼ਿਆਦਾ ਵਧੀਆ ਫਸਲ ਵਾਹੁਣੀ ਪਈ ਕਿਉਂਕਿ ਵਿਕ ਨਹੀਂ ਰਹੀ ਸੀਗੀ।
ਅੱਛਾ, ਵਿਕ ਨਹੀਂ ਰਹੀ ਸੀ, ਠੀਕ। ਅੱਛਾ,
ਕਈ ਕਈ ਵਾਰ ਮੌਸਮ ਇਹੋ ਜਿਹਾ ਹੋ ਜਾਂਦਾ ਇਹ, ਕਿਉਂਕਿ ਇਹਦਾ ਕੋਈ ਪਤ ਭੇਤ ਨਹੀਂ ਹੈਗਾ ਫਸਲ ਦਾ।
ਹੂੰ
ਮੌਸਮ ਇਹੋ ਜਿਹਾ ਪੈ ਗਿਆ ਜਾਂ ਪਨੀਰੀ ਨਹੀਂ ਵਧੀਆ ਆਈ ਤਾਂ ਵੀ ਮਾਰ ਪੈ ਜਾਂਦੀ ਹੈ, ਖਰਾਬ ਹੋ ਜਾਂਦੇ ਨੇ ਫੁੱਲ, ਨਹੀਂ ਬਣਦੇ, ਫੁੱਲ ਨਹੀਂ ਲੱਗਦਾ।
ਜਿਵੇਂ ਹੁਣ ਇਸ ਵਾਰ ਗਰਮੀ ਦੀ ਕਾਫੀ ਪਈ ਹੈ, ਲੂਹ ਬੜੀ ਚੱਲੀ ਹੈ ਇਸ ਵਾਰ, ਗਰਮੀ ਦੇ ਬੜੀ ਮਾਰ ਪਈ ਹੈ।
ਉਹ ਉਹ ਦੋ ਮਹੀਨੇ ਜਮ੍ਹਾਂ ਖਤਮ ਸੀਗਾ ਜੀ ਫੁੱਲ, ਬਿਲਕੁਲ ਨਹੀਂ ਤੁਰਿਆ ਫੁੱਲ, ਜਿਹੜਾ ਵੀ ਮਾੜਾ ਮੋਟਾ ਸੀਗਾ ਸੁੱਕ ਜਾਂਦਾ ਸੀਗਾ, ਬਹੁਤ ਘੱਟ।
ਅੱਛਾ
ਉਸ ਟਾਈਮ ਰੇਟ ਵੀ ਬਹੁਤ ਰਿਹਾ ਫੁੱਲਾਂ ਦਾ।
ਅੱਛਾ, ਉਹ
ਹਾਂਜੀ, ਜਿਵੇਂ ਠੰਡ ਪੈ ਗਈ ਪਿਛਲੇ ਸਾਲ ਜ਼ਿਆਦਾ, ਮੈਨੂੰ ਲੱਗਦਾ ਮਹੀਨਾ ਡੇਢ ਮਹੀਨਾ ਸੂਰਜ ਨਿਕਲਿਆ, ਉਸ ਟਾਈਮ ਵੀ ਬੰਦ ਹੈ ਫੁੱਲ, ਖਤਮ ਹੋ ਜਾਂਦਾ, ਫਿਰ ਉਹ ਖੜ੍ਹ ਜਾਂਦਾ ਫੁੱਲ ਬਿਲਕੁਲ।
ਜੀ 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 ਅੱਛਾ, ਗਰਮੀ ਸਰਦੀ ਦੋਨੇ ਇਫੈਕਟ ਕਰਦੇ ਨੇ ਇਸ ਖੇਤੀ ਤੇ, ਠੀਕ ਹੈ।
ਹਾਂਜੀ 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 ਹਾਂਜੀ
ਤੇ ਆਹ ਆਪਾਂ ਦੇਖ ਰਹੇ ਸੀ ਕਿ ਵਾਈਟ ਵਾਲੇ, ਇਹ ਕਿਹੜੀ ਕਿਸਮ ਦੇ ਫੁੱਲ ਨੇ ਇਹ ਵਾਲੇ?
ਇਹ ਦੇਖੋ ਜੀ ਗੁਲਦੌਦੀ ਹੈ, ਮੈਂ ਸ਼ੁਰੂਆਤ ਕਰੀ ਹੈ ਹਜੇ, ਕੋਸ਼ਿਸ਼ ਕਰਨ ਲੱਗਿਆ ਮੈਂ ਵੀ ਇਹ ਹੁਣ ਮੇਰਾ ਦੂਜਾ ਸਾਲ, ਪਹਿਲਾਂ ਥੋੜ੍ਹੀ ਜਿਹੀ ਲਾਈ ਸੀ ਕਿਆਰੀ, ਹੁਣ ਇਹਨੂੰ ਮੈਂ ਵਧਾ ਕੇ ਕੋਸ਼ਿਸ਼ ਕਰ ਰਿਹਾ ਵੀ ਇਹਦੇ ਵਿੱਚ ਵੀ ਆਪਾਂ ਦੇਖ ਲਈਏ, ਕਿਉਂਕਿ ਇਹਦਾ ਹੌਲੀ ਹੌਲੀ ਐਵਰੇਜ ਨਿਕਲੂ ਵਿੱਚ ਮੁਨਾਫਾ ਕੀ ਹੈ, ਵਿਕਦਾ ਕਿੱਦਾਂ।
ਜੀ ਜੀ ਹੂੰ ਹੂੰ ਠੀਕ ਹੈ।
ਹੂੰ ਹਾਂਜੀ,
ਤੇ ਜਿਹੜੇ ਇਹ ਯੈਲੋ ਵਾਲੇ ਨੇ, ਇਹ ਕਿਹੜੇ ਨੇ?
ਇਹ ਗੁਲਦੌਦੀ ਹੋਈ ਜੀ ਸਾਰੀ ਉਹ।
ਅੱਛਾ ਅੱਛਾ, ਸਿਰਫ ਕਲਰ ਦਾ ਫਰਕ ਹੈ, ਕਿਸਮ ਸੇਮ ਹੈ।
ਹਾਂਜੀ ਹਾਂਜੀ ਇਹਦੇ ਵਿੱਚ ਕਾਫੀ ਕਲਰ ਕਾਫੀ ਕਲਰ ਆਉਂਦੇ ਨੇ ਇਹਦੇ ਵਿੱਚ।
ਅੱਛਾ
ਇਹ ਮੇਰਾ ਮੈਂ ਹਜੇ ਸ਼ੁਰੂਆਤ ਕਰੀ ਆ, ਹੋ ਸਕਦਾ ਅਗਲੇ ਸਾਲ ਮੈਂ ਸਿਸਟਮੈਟਿਕ ਲਿਆ ਕੇ ਇਹਦੇ ਸਾਰੇ ਕਲਰ ਲਾ ਲਵਾਂ।
ਜੀ ਜੀ। ਹੋਰ ਕਿਹੜੇ ਕਿਹੜੇ ਹੁਣ ਦਿਮਾਗ ਚੱਲ ਰਹੇ ਨੇ ਵੀ ਮੇਰੇ ਕੋਲ ਆਹ ਕਿਸਮ ਦੇ ਫਲਾਵਰਾਂ ਦੀ ਜ਼ਿਆਦਾ ਡਿਮਾਂਡ ਆ ਰਹੀ ਹੈ, ਇਹ ਨਹੀਂ ਮੇਰੇ ਕੋਲ ਹੈਗੀ, ਵੀ ਅਗਲੇ ਸਾਲ ਜਾਂ ਆਉਣ ਵਾਲੇ ਟਾਈਮ 'ਚ ਮੈਂ ਇਹ ਵੀ ਲਾਵਾਂ ਫਲਾਵਰ ਇੱਥੇ?
ਦੇਖੋ ਜੀ, ਇਹ ਬਹੁਤ ਵੱਡਾ ਕਹਿ ਸਕਦੇ ਹਾਂ ਵੀ ਸਿਸਟਮ ਆ ਜਿਹਨੂੰ ਆਪਾਂ ਨਹੀਂ ਕਦੇ ਪੂਰਾ ਕਰ ਸਕਦੇ ਫੁੱਲ, ਕਿਉਂਕਿ ਫੁੱਲਾਂ ਦੀ ਡਿਮਾਂਡ ਰੋਜ਼ ਆ।
ਅੱਛਾ
ਇਹ ਕੱਚੀ ਫਸਲ ਆ। ਇੱਕ ਇਹ ਵੀ ਗੱਲ ਆ, ਜੇ ਅੱਜ ਫੁੱਲ ਖਰਾਬ ਹੋ, ਇਹ ਮਤਲਬ ਦੋ ਚਾਰ ਦਿਨ ਤੋਂ ਬਾਅਦ ਫੁੱਲ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਵੱਧ ਤੋਂ ਵੱਧ ਦੋ ਦਿਨ ਤਿੰਨ ਦਿਨ ਲਾਈਫ ਹੈ ਇਹਦੀ ਟੁੱਟਣ ਤੋਂ ਬਾਅਦ, ਚਾਰ ਦਿਨ ਹੋਊਗੀ ਵੱਧ ਤੋਂ ਵੱਧ।
ਅੱਛਾ,
ਤੇ ਉਸ ਤੋਂ ਇੱਕ ਫੁੱਲ ਬਹੁਤ ਜ਼ਿਆਦਾ, ਕਿਉਂਕਿ ਡੈਕੋਰੇਸ਼ਨ 'ਚ ਕੰਮ ਆਉਣੇ ਨੇ, ਕੀ ਪਤਾ ਕਦੋਂ ਲੋੜ ਪੈ ਜਾਵੇ। ਇਸ ਕਰਕੇ ਫੁੱਲਾਂ ਨੂੰ ਆਪਾਂ ਕਦੇ ਪੂਰਾ ਨਹੀਂ ਕਰ ਸਕਦੇ, ਫੁੱਲਾਂ ਦੀ ਇੰਨੀ ਡਿਮਾਂਡ ਹੁੰਦੀ ਹੈ ਜੇ ਸਹੀ ਮਾਇਨਿਆਂ ਦੇ ਵਿੱਚ ਆਪਾਂ ਸੋਚੀਏ।
ਇਹ ਤੇ ਜਿਹੜੀ ਸਪਲਾਈ ਹੈ, ਤੁਸੀਂ ਆਪ ਡਿਲੀਵਰ ਕਰਕੇ ਆਉਂਦੇ ਹੋ ਜਾਂ ਦੁਕਾਨਦਾਰ ਜਿਹੜੇ ਖੁਦ ਇੱਥੇ ਆ ਕੇ ਲੈ ਕੇ ਜਾਂਦੇ ਨੇ?
ਮੈਂ ਆਪ ਵੀ ਕਰਕੇ ਆਉਂਦਾ ਬਹੁਤ ਦੁਕਾਨਾਂ 'ਤੇ, ਅਤੇ ਦੁਕਾਨਦਾਰ ਇੱਥੇ ਵੀ ਆ ਜਾਂਦੇ ਨੇ ਡੇਲੀ ਡੇਲੀ। ਹੁਣ ਵੀ ਤੁਸੀਂ ਦੇਖਿਆ ਹੋਣਾ, ਤੁਹਾਡੇ ਖੜ੍ਹੇ ਖੜ੍ਹੇ 'ਤੇ ਵੀ ਆਏ ਨੇ ਬੰਦੇ ਸੁਬਾਹ ਸ਼ਾਮ। ਉਹ ਸਾਨੂੰ ਪਹਿਲਾਂ ਔਡਰ ਦੇ ਦਿੰਦੇ ਨੇ ਵੀ ਅਸੀਂ ਲੈ ਜਾਂਗੇ, ਨਹੀਂ ਉਹ ਕਹਿ ਦੇਣਗੇ ਸਾਨੂੰ ਪਹੁੰਚਾ ਕੇ ਜਾਓ ਦੁਕਾਨ 'ਤੇ, ਉਹ ਪਹੁੰਚਾ ਆਉਂਦੇ। ਜਦੋਂ ਇੱਥੋਂ ਲੁਧਿਆਣੇ ਭੇਜਣੇ ਨੇ ਮੈਂ, ਉਹ ਵੀ ਮੈਂ ਆਪ ਦੇ ਆਉਣਾ।
ਅੱਛਾ, ਕਿੰਨੀ ਕਿੰਨੀ ਕੁ ਡਿਸਟੈਂਸ ਤੱਕ ਤੁਸੀਂ ਅ, ਅ, ਕਰਦੇ ਹੋ ਡਿਲੀਵਰੀ ਇਹਦੀ?
ਹਾਂਜੀ, ਉਹ ਜਿੱਦਾਂ ਜਿੱਥੇ ਮਰਜ਼ੀ ਕਰ ਦਿਓ, ਬੱਸਾਂ ਚੱਲਦੀਆਂ ਨੇ, ਬੱਸਾਂ ਦੇ ਉੱਪਰ ਰੱਖ ਕੇ ਆਪਾਂ ਭੇਜ ਦਿੰਦੇ ਹਾਂ, ਉੱਥੋਂ ਪੇਮੈਂਟ ਪਾ ਦਿੰਦੇ ਨੇ ਉਹ ਉੱਥੋਂ ਲਾ ਕੇ।
ਬੱਸਾਂ ਚੱਲਦੀਆਂ ਨੇ, ਪੇਮੈਂਟ ਪਾ ਦਿੰਦੇ। ਠੀਕ ਹੈ। ਤੇ ਹੋਰ ਇਹਦੇ ਵਿੱਚ ਹੁਣ ਆਪਾਂ ਇੱਕ ਮੇਰੇ ਦਿਮਾਗ 'ਚ ਇੱਕ ਹੋਰ ਚੀਜ਼ ਆ ਰਹੀ ਸੀ, ਜਿਵੇਂ ਸਪੋਜ਼ ਆ ਘਾਹ ਵਗੈਰਾ ਆਪਾਂ ਕਹਿ ਸਕਦੇ ਹਾਂ, ਨਦੀਨ, ਇਹ ਕਿੰਨਾ ਕੁ ਇਹਦੇ ਲਈ ਅ, ਦਿੱਕਤ ਕਰਦਾ ਹੈ?
ਨਦੀਨ ਨਦੀਨ ਹਾਂਜੀ, ਬਹੁਤ ਜ਼ਿਆਦਾ, ਇਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਗੁਡਾਈਆਂ ਕਰਨੀਆਂ ਪੈਂਦੀਆਂ ਨੇ, ਸਪਰੇਅ ਵੀ ਕਰਨੀ ਪੈ ਜਾਂਦੀ ਹੈ ਕਈ ਵਾਰ। ਇਹ ਟੈਕਨੀਕਾਂ ਨਵੀਆਂ ਆ ਗਈਆਂ ਵੈਸੇ। ਮੈਂ ਜਿੱਦਾਂ ਮਲਚਿੰਗ ਆ, ਉਹ ਵੀ ਸਿਸਟਮ ਆ, ਮੈਂ ਉਹ ਵੀ ਕਰਨਾ ਅਤੇ ਜਿੱਦਾਂ ਡਰਿਪ ਇਰੀਗੇਸ਼ਨ ਆ, ਉਹਦੇ 'ਤੇ ਲਿਆ ਕੇ ਇਹਨੂੰ ਮਲਚਿੰਗ 'ਚ ਫਿਰ ਸਿਰਫ ਡਰਿਪ ਨਾਲ ਚੱਲੂ, ਫਿਰ ਉਹ ਉਹਦੇ ਨਾਲ ਫਿਰ ਇਹ ਚੀਜ਼ ਨਦੀਨ ਦਾ ਨਹੀਂ ਸਾਨੂੰ ਕੋਈ ਫਰਕ ਪਊਗਾ।
ਕੋਈ ਕਿਸਾਨ, ਕੋਈ ਤੁਹਾਡਾ ਯਾਰ ਦੋਸਤ ਹੋਵੇ, ਹੋਰ ਕੋਈ ਤੁਹਾਡੇ ਕੋਲ ਆਉਂਦਾ ਹੁੰਦਾ ਯਾਰ ਵੀ ਯਾਰ ਮੈਨੂੰ ਵੀ ਸਲਾਹ ਦੱਸ ਵੀ ਮੈਂ ਵੀ ਸ਼ੁਰੂ ਕਰਨੀ ਹੈ?
ਮੈਂ ਕਹਿੰਦਾ ਜੀ ਬਹੁਤ ਜ਼ਿਆਦਾ ਜੀ, ਜਿਹੜੇ ਵੀ ਕੋਈ ਨਵਾਂ ਕੋਈ ਹੋਰ ਏਰੀਏ 'ਚ ਵੀ ਲੰਘਦਾ ਆਉਂਦਾ ਕਈ ਵਾਰ ਬੰਦਾ, ਉਹ ਵੀ ਆ ਜਾਂਦੇ ਨੇ ਵੀ ਸਾਨੂੰ ਦੱਸੋ।
ਅੱਛਾ,
ਅਸੀਂ ਕਹਿੰਦੇ ਕਰੋ, ਕਿਉਂਕਿ ਡਿਮਾਂਡ ਇਨ ਪਤਾ ਸਾਨੂੰ ਵੀ ਬਾਹਰੋਂ ਫੁੱਲ ਆਉਣਾ, ਜੇ ਉਰੇ ਹੋ ਜਾਊਗਾ ਸਾਰਾ ਤਾਂ ਆਪਣੇ ਆਪਣੇ ਜਿਹੜੇ ਕਿਸਾਨ ਨੇ ਉਹ ਮੁਨਾਫਾ ਲੈਣਗੇ, ਹੁਣ ਬਾਹਰਲੇ ਕਿਸਾਨ ਲੈਂਦੇ ਨੇ।
ਬਿਲਕੁਲ ਬਿਲਕੁਲ। ਸੋ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਇਹ ਸਨ ਅ, ਕਿਸਾਨ ਲਖਵੀਰ ਸਿੰਘ ਗਿੱਲ, ਜਿਹੜੇ ਫੁੱਲਾਂ ਦੀ ਖੇਤੀ ਕਰ ਰਹੇ ਨੇ। ਮੈਂ ਇੱਕ ਵਾਰੀ ਤੁਹਾਨੂੰ ਪਿੱਛੇ ਤੁਹਾਨੂੰ ਦਿਖਾ ਦੂੰਗਾ, ਇਹ ਖੇਤ ਨੇ, ਇੱਧਰ ਗੈਂਦੇ ਦੇ ਫੁੱਲ ਨੇ ਤੇ ਸਾਹਮਣੇ ਜਿਹੜੇ ਹੈਗੇ ਗੁਲਾਬ ਦੇ ਫੁੱਲ ਨੇ। ਬੜੀ ਵਧੀਆ ਇੱਕ ਉਪਰਾਲਾ ਅ, ਇਹਨਾਂ ਵੱਲੋਂ ਕੀਤਾ ਗਿਆ ਹੈ ਫਸਲੀ ਚੱਕਰ ਚੋਂ ਨਿਕਲਣ ਦਾ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਅ, ਜਿਹੜੇ ਕਿਸਾਨ ਨੇ ਅ, ਉਸੇ ਚੱਕਰ 'ਚ ਪਏ ਹੋਏ ਨੇ, ਝੋਨਾ ਕਣਕ, ਝੋਨਾ ਕਣਕ। ਕੁਝ ਹੋਰ ਕਿਸਾਨ ਨੇ ਹੋਰ ਤਰ੍ਹਾਂ ਦੀ ਵੀ ਖੇਤੀ ਕਰਦੇ ਨੇ, ਪਰ ਆਹ ਜਿਹੜੀ ਫੁੱਲਾਂ ਦੀ ਖੇਤੀ ਕਰ ਰਹੇ ਨੇ, ਇਹਨਾਂ ਨੇ ਦੱਸਿਆ ਕਿ ਜਿਹੜੇ ਸੱਤਰ ਪਰਸੈਂਟ ਜਿਹੜੇ ਫੁੱਲ ਨੇ ਹਰਿਆਣੇ ਤੋਂ ਆਉਂਦੇ ਨੇ, ਤੀਹ ਪਰਸੈਂਟ ਪੰਜਾਬ 'ਚ ਪੈਦਾਵਾਰ ਹੈ। ਹੁਣ ਸਰਕਾਰਾਂ ਨੂੰ ਇੱਥੇ ਜ਼ਰੂਰ ਧਿਆਨ ਦੇਣ ਦੀ ਲੋੜ ਹੈ ਕਿ ਜੇ ਇੱਥੇ ਇਹਨਾਂ ਦੀ ਪੈਦਾਵਾਰ ਵਧਾਈ ਜਾਵੇ, ਕਿਸਾਨਾਂ ਨੂੰ ਸਬਸਿਡੀਆਂ ਦਿੱਤੀਆਂ ਜਾਣ, ਤਾਂ ਕਿਸਾਨ ਕਾਫੀ ਮੁਨਾਫਾ ਇੱਥੇ ਜਿਹੜਾ ਹੈਗਾ ਕਮਾ ਸਕਦੇ ਨੇ। ਸੋ ਉਮੀਦ ਕਰਦੇ ਹਾਂ ਕਿ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਊਗੀ। ਅੱਗੇ ਤੋਂ ਹੋਰ ਕਵਰੇਜ ਲੈ ਕੇ ਦੁਬਾਰਾ ਹਾਜ਼ਰ ਹੋਵਾਂਗੇ, ਤਦ ਤੱਕ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਹਰਪ੍ਰੀਤ ਦੇ ਨਾਲ ਲਖਵਿੰਦਰ ਲੱਕੀ, Daily Post Punjabi, Khanna.